ਹੇ ਰੱਬਾ, ਸਾਨੂੰ ਜੱਟਾਂ ਨੂੰ ਸੱਚੇ ਪਾਤਸ਼ਾਹ ਕਿਤੇ ਅੱਠ ਸੱਤ ਦਿਨ ਦੇ ਦੇ।
ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ breaking news ਨਿਕਲ ਕੇ ਆ ਰਹੀ ਹੈ। ਪੰਜਾਬ ਤੇ ਰਾਜਸਥਾਨ, ਹਰਿਆਣਾ ਦੀ ਗੱਲ ਕਰੀਏ, ਜਿੱਥੇ ਦਸਤਕ ਦਿੱਤੀ ਹੈ ਮੌਸਮ ਨੇ, ਵੱਡਾ ਇੱਕ ਉਲਟ ਫੇਰ ਕਰ ਦਿੱਤਾ, ਜਿੱਥੇ ਪੱਕੀਆਂ ਫਸਲਾਂ ਦੇ ਉੱਪਰ ਵੱਡੀ ਗੜੇਮਾਰੀ ਹੋਣ ਦੀਆਂ ਖਬਰਾਂ ਨਿਕਲ ਕੇ ਆ ਰਹੀਆਂ ਨੇ। ਤੇ ਤੁਸੀਂ ਇਸ ਵੇਲੇ ਦੀਆਂ ਤਾਜ਼ਾ ਤਸਵੀਰਾਂ ਦੇਖ ਸਕਦੇ ਹੋ। ਅੱਜ ਸਵੇਰੇ ਸਵਾ ਪੰਜ ਵਜੇ ਦੇ ਕਰੀਬ ਦੱਸਿਆ ਜਾ ਰਿਹਾ ਕਿ ਰਾਜਸਥਾਨ ਦੇ ਕੋਲ ਪੈਂਦੇ ਪਿੰਡ ਉਨਤਾਲੀ ਜੀਬੀ ਨਾਲੀ ਇਲਾਕੇ ਦੇ ਵਿੱਚ, ਜਿਹਦਾ ਉਨਤਾਲੀ ਜੀਬੀ ਪਿੰਡ ਹੈ ਜੀ, ਉਸ ਦੇ ਇਲਾਕੇ ਦੇ ਵਿੱਚ ਭਾਰੀ ਗੜੇਮਾਰੀ ਹੋਈ ਹੈ ਤੇ ਇਸ ਭਾਰੀ ਗੜੇਮਾਰੀ ਕਾਰਨ ਪੱਕੀਆਂ ਫਸਲਾਂ ਨੂੰ ਭਾਰੀ ਨੁਕਸਾਨ ਹੋਇਆ। ਤੇ ਦੇਖਿਆ ਜਾ ਸਕਦਾ ਕਿ ਜਿਵੇਂ ਕੈਨੇਡਾ ਤੇ ਅਮਰੀਕਾ ਦੇ ਵਿੱਚ ਭਾਰੀ ਬਰਫ਼ਬਾਰੀ ਨਾਲ ਚਿੱਟੀ ਚਿੱਟੀ ਚਾਦਰ ਵਿਛ ਜਾਂਦੀ ਹੈ, ਇਸੇ ਤਰ੍ਹਾਂ ਰਾਜਸਥਾਨ ਦੇ ਇਸ ਪਿੰਡ ਦੇ ਵਿੱਚ ਚਿੱਟੀ ਚਾਦਰ ਬਰਫ਼ ਦੀ ਵਿਛ ਗਈ ਹੈ ਤੇ ਪੱਕੀਆਂ ਕਣਕਾਂ ਨੂੰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ ਹੈ। ਤੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਵਿੱਚ ਬੜਾ ਦੁੱਖ ਹੈ, ਬੜੀ ਨਮੋਸ਼ੀ ਕਿਸਾਨਾਂ ਦੇ ਅੰਦਰ ਛਾਈ ਹੋਈ ਹੈ। ਤੇ ਵੱਡੀ ਦੁੱਖ ਦੀ ਗੱਲ ਇਹ ਵੀ ਹੈ ਕਿ ਇਹ ਮੌਸਮ ਵੱਲੋਂ ਵਿਭਾਗ ਵੱਲੋਂ ਵੱਡੀ ਚੇਤਾਵਨੀ ਜਾਰੀ ਕੀਤੀ ਗਈ ਸੀ ਤੇ ਉਹਨਾਂ ਨੇ ਦੱਸਿਆ ਸੀ ਕਿ ਸਤਾਰਾਂ ਤਰੀਕ ਨੂੰ ਇੱਕ ਵੱਡਾ ਭਿਆਨਕ ਮੰਜ਼ਰ ਦੇਖਣ ਨੂੰ ਮਿਲ ਸਕਦਾ ਤੇ ਉਸ ਦੀ ਦਸਤਕ ਅੱਜ ਸਵੇਰੇ ਪੰਜ ਵਜੇ ਦੇਖਣ ਨੂੰ ਮਿਲੀ ਹੈ। ਤੇ ਦੱਸਿਆ ਜਾ ਰਿਹਾ ਕਿ ਜਾਣਕਾਰਾਂ ਵੱਲੋਂ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਦਸਤਕ ਜਿਹੜੀ ਇੱਥੇ ਨਹੀਂ ਰੁਕੇਗੀ, ਇਹ ਦਸਤਕ ਹੌਲੀ ਹੌਲੀ ਵੱਧਦੀ ਆ ਰਹੀ ਹੈ। ਤੇ ਹਰਿਆਣਾ ਤੇ ਪੰਜਾਬ ਦੇ ਵਿੱਚ ਵੀ ਦੱਸਿਆ ਜਾ ਰਿਹਾ ਕਿ ਭਾਰੀ ਗੜੇਮਾਰੀ ਅੱਜ ਹੋ ਸਕਦੀ ਹੈ, ਜਿਸ ਦੇ ਨਾਲ ਫਸਲਾਂ ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਇਹ ਹੁਣ ਤੱਕ ਦੀ ਵੱਡੀ breaking news ਹੈ। ਤਾਜ਼ਾ ਤਸਵੀਰਾਂ ਜਿਹੜੀਆਂ ਕਿ ਗੰਗਾਨਗਰ ਤੋਂ ਨਿਕਲ ਕੇ ਆ ਰਹੀਆਂ ਤੁਹਾਡੇ ਵਾਸਤੇ, ਜੇ ਤਾਜ਼ਾ ਗੜੇਮਾਰੀ ਨੇ ਕਿਸਾਨਾਂ ਨੂੰ ਚੰਬ ਕੇ ਰੱਖ ਦਿੱਤਾ ਤੇ ਜਿੱਥੇ ਕਿਸਾਨੀ ਪਹਿਲਾਂ ਹੀ ਖਤਰੇ ਦੇ ਵਿੱਚ ਚੱਲ ਰਹੀ ਹੈ, ਉੱਥੇ ਹੀ ਹੁਣ ਮੌਸਮ ਵਿਭਾਗ ਵੱਲੋਂ ਜਾਰੀ ਕੀਤੀ ਗਈ ਸਤਾਰਾਂ ਤਰੀਕ ਦੀ ਇਹ ਵੱਡੀ ਚੇਤਾਵਨੀ ਕਿਤੇ ਨਾ ਕਿਤੇ ਇੱਕ ਵੱਡਾ ਕਾਲ ਬਣ ਕੇ ਕਿਸਾਨਾਂ ਵਾਸਤੇ ਬਾਹਰ ਨਿਕਲ ਰਹੀ ਹੈ। ਤੇ ਉੱਥੇ ਹੀ ਹੁਣ ਸਮੇਂ ਦੀਆਂ ਸਰਕਾਰਾਂ ਇਹਨਾਂ ਵੱਡੀਆਂ ਗੜੇਮਾਰੀਆਂ ਦੇ ਉੱਪਰ ਕੀ ਮੁਆਵਜ਼ੇ ਦੇਣਗੀਆਂ, ਇਹ ਤਾਂ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਹੁਣ ਇੱਕ ਵੱਡਾ ਚਿੰਤਾ ਦਾ ਵਿਸ਼ਾ ਇਹ ਬਣਿਆ ਹੋਇਆ ਕਿ ਇਹ ਗੜੇਮਾਰੀ ਹੌਲੀ-ਹੌਲੀ ਚੱਲਦੀ ਹੋਈ ਪੰਜਾਬ ਵੱਲ ਦਸਤਕ ਦੇ ਰਹੀ ਹੈ ਤੇ ਪੰਜਾਬ ਦੇ ਕਿਸਾਨਾਂ ਦੇ ਸਾਹ ਸੂਤ ਦੇ ਨਜ਼ਰ ਆ ਰਹੇ ਨੇ ਇਸ ਭਾਰੀ ਗੜੇਮਾਰੀ ਕਰਕੇ। ਸੋ ਤਾਜ਼ਾ ਤਸਵੀਰਾਂ ਸਾਡੇ ਪੱਤਰਕਾਰ ਗੰਗਾਨਗਰ ਤੋਂ ਸਪੈਸ਼ਲ ਸਾਡੇ ਲਈ ਭੇਜੀਆਂ ਨੇ। ਸੋ ਤੁਹਾਡੇ ਵਾਸਤੇ aaj news wala ਦੇ ਉੱਪਰ ਇਹ ਤਾਜ਼ੀਆਂ ਤਸਵੀਰਾਂ ਜਿਹੜੀਆਂ ਕਿ ਤੁਹਾਡੇ ਵਾਸਤੇ ਅਸੀਂ ਲੈ ਕੇ ਹਾਜ਼ਰ ਹੋਏ ਹਾਂ। ਸੋ ਹੋਰ ਖਬਰਾਂ ਦੇਖਣ ਸੁਣਨ ਵਾਸਤੇ ਬਣੇ ਰਹੋ aaj news wala ਦੇ ਨਾਲ।
ਉਹ ਮੈਂ ਕੀ ਕਰਨਾ ਜੇ ਕਿਤੇ ਰੱਬ ਆਪਾਂ ਨੂੰ ਛੇ ਸੱਤ ਦਿਨ ਦੇ ਦੇ, ਤੇ ਜਦੋਂ ਆਣ ਕਮਾਈਆਂ ਬੜੀਆਂ ਤੇ ਕਦੀ ਪੰਜਾਹ ਕਿੱਲੇ ਕਦੀ ਸੱਠ ਕਿੱਲੇ ਮੁੱਚ ਕੇ ਪਰਾਂ ਕਮਾਈਆਂ ਨੇ ਮਾਰਨੀਆਂ। ਏ ਰੱਬਾ, ਸਾਨੂੰ ਜੱਟਾਂ ਨੂੰ ਸੱਚੇ ਪਾਤਸ਼ਾਹ ਕਿਤੇ ਅੱਠ ਸੱਤ ਦਿਨ ਦੇ ਦੇ। ਪੁੱਤਰਾਂ ਤਰ੍ਹਾਂ ਪਾਲੀ ਸਾਨੂੰ, ਇਹਦੇ ਤੇ ਸਾਨੂੰ ਆਸਾਂ ਨੇ। ਨਾ ਮਾਰ ਰਾਤ ਹਨੇਰੀ ਝੱਖੜ ਤੇ ਰਾਤ ਉਹ ਡੇਗਦਾ ਰਿਹਾ, ਹੁਣ ਤੂੰ ਪਟਾਕੇ ਉੱਤੋਂ ਤਿਆਰੀ ਵੱਟੀ ਬੈਠਾ, ਕਾਲਾ ਸ਼ਾਹ ਹੋਇਆ ਬੈਠਾ। ਆ ਬਚਾਲਾ ਰੱਬਾ, ਨਾ ਮਾਰ ਜੱਟਾਂ ਨੂੰ, ਉਹ ਨਾ ਜੱਟਾਂ ਨੂੰ।